ਅਜੇ ਅਨੰਦਪੁਰ ਸਾਹਿਬ ਦੇ ਝਿੰਜੜੀ ਪਿੰਡ ਦੀ ਰਹਿਣ ਵਾਲੀ neha ਦੇ ਕਤਲ ਦੀ ਹੱਤਿਆ ਦੀ ਖਬਰ ਠੰਡੀ ਵੀ ਨਹੀਂ ਹੋਈ, ਕਿਉਂਕਿ ਪੇਕਿਆਂ ਨੇ ਇਲਜ਼ਾਮ ਲਗਾਇਆ ਸੀ ਕਿ ਸਾਡੀ ਕੁੜੀ ਨੂੰ ਉਸ ਦੇ ਸਹੁਰਿਆਂ ਨੇ ਜ਼ਹਿਰ ਦੇ ਕੇ ਮਾਰ ਦਿੱਤਾ। ਇਹ ਖਬਰ ਹਜੇ ਠੰਡੀ ਵੀ ਨਹੀਂ ਹੋਈ, ਇੱਕ ਹੋਰ ਖਬਰ ਨਿਕਲ ਕੇ ਆ ਰਹੀ ਹੈ, ਜਿਸ ਵਿੱਚ ਇੱਕ ਔਰਤ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ ਹੈ ਤੇ ਇਸ ਕਤਲ ਦੇ ਪਿੱਛੇ ਉਸ ਦਾ ਆਪਣਾ ਹੀ ਜ਼ਿੰਮੇਵਾਰ ਹੁੰਦਾ ਹੈ ਤੇ ਨਾਲ-ਨਾਲ ਇਸ ਕਤਲ ਦੇ ਪਿੱਛੇ ਨਸ਼ਾ ਵੀ ਜ਼ਿੰਮੇਵਾਰ ਹੈ। ਜਿਵੇਂ ਸਰਕਾਰਾਂ ਕਹਿ ਰਹੀਆਂ ਕਿ ਅਸੀਂ ਨਸ਼ੇ ਦੇ ਵਿਰੁੱਧ ਯੁੱਧ ਚਲਾਇਆ ਹੋਇਆ, ਨਸ਼ਾ ਖਤਮ ਕਰ ਰਹੇ ਹਾਂ, ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਨਸ਼ਾ ਖਤਮ ਨਹੀਂ ਹੋ ਰਿਹਾ। ਨਸ਼ੇ ਦੀ ਗ੍ਰਿਫਤ ਦੇ ਵਿੱਚ ਜਵਾਨੀ ਹੈ, ਨਸ਼ੇ ਦੀ ਗ੍ਰਿਫਤ ਦੇ ਵਿੱਚ ਕਈ ਲੋਕ ਐਦਾਂ ਦੇ ਨੇ ਜਿਨ੍ਹਾਂ ਨੇ ਆਪਣੇ ਘਰ ਬਰਬਾਦ ਕਰ ਲਏ, ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਬਰਬਾਦ ਕਰ ਲਈਆਂ, ਜੋ ਕ੍ਰਾਈਮ ਦੇ ਰਾਹ ਤੇ ਤੁਰ ਪਏ ਤੇ ਜਿਨ੍ਹਾਂ ਨੇ ਆਪਣੇ ਆਪ ਨੂੰ ਵੀ ਖਤਮ ਕਰ ਲਿਆ। ਸੋ ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਕਤਲ ਹੁੰਦਾ ਹੈ ਤੇ ਕਤਲ ਦੀ ਵਜ੍ਹਾ ਨਸ਼ਾ ਬਣਦਾ ਹੈ ਤੇ ਫਿਰ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੁਣ ਕੇ ਹੈਰਾਨ ਹੋ ਜਾਂਦੇ ਆ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਕ ਕੁੜੀ ਜਿਸ ਦਾ ਨਾਂ gagandeep kaur ਸੀ, ਉਸ ਦਾ ਵਿਆਹ ਹੁੰਦਾ ਹੈ ਕੋਟਕਪੂਰਾ ਦੇ ਅਧੀਨ ਪੈਂਦੇ ਪਿੰਡ ਖਾਰਾ ਦੇ ਵਿੱਚ ਜਸਪ੍ਰੀਤ ਸਿੰਘ ਦੇ ਨਾਲ, ਜੋ kabaddi ਖਿਡਾਰੀ ਸੀ। ਜੋ ਮਾਂ-ਬਾਪ ਸੀ ਉਹਨਾਂ ਨੇ ਵੀ ਸੋਚਿਆ ਕਿ gagandeep kaur ਦਾ ਵਿਆਹ ਇੱਕ kabaddi ਖਿਡਾਰੀ ਦੇ ਨਾਲ ਹੋਵੇਗਾ, ਕਿਉਂਕਿ ਜੋ ਖਿਡਾਰੀ ਹੁੰਦੇ ਨੇ ਉਹ ਨਸ਼ੇ ਤੋਂ ਦੂਰ ਹੁੰਦੇ ਨੇ। ਇਸ ਕਾਰਨ ਹੀ ਸ਼ਾਇਦ ਜੋ ਮਾਂ-ਬਾਪ ਸੀ ਉਹਨਾਂ ਨੇ gagandeep kaur ਦਾ ਵਿਆਹ ਜਸਪ੍ਰੀਤ ਸਿੰਘ ਦੇ ਨਾਲ ਕੀਤਾ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਸਭ ਕੁਝ ਬੜਾ ਵਧੀਆ ਸੀ। ਇਹਨਾਂ ਦੇ ਘਰ ਦੋ ਮੁੰਡਿਆਂ ਦਾ ਜਨਮ ਹੁੰਦਾ ਹੈ, ਜਿਨ੍ਹਾਂ ਦੀ ਉਮਰ ਹੁਣ ਤੇਰਾਂ ਸਾਲ ਤੇ ਤਿੰਨ ਸਾਲ ਹੈ। ਪਰ ਨਸ਼ਾ ਨਾਮੁਰਾਦ ਚੀਜ਼ ਹੈ, ਉਹ ਇਹਨਾਂ ਦੇ ਘਰ ਵਿੱਚ ਵੜ ਜਾਂਦਾ ਹੈ। ਜਸਪ੍ਰੀਤ ਸਿੰਘ ਜੋ ਕਿ kabaddi ਖਿਡਾਰੀ ਸੀ, ਉਹ ਨਸ਼ੇ ਦਾ ਆਦੀ ਹੋ ਜਾਂਦਾ ਹੈ। ਹੁਣ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਜਾਂਦਾ ਹੈ। ਜੋ gagandeep kaur ਸੀ ਉਸ ਦੀ ਜ਼ਿੰਦਗੀ ਨਰਕ ਭਰੀ ਹੋ ਜਾਂਦੀ ਹੈ। gagandeep kaur ਦੇ ਭਰਾ ਬਲਤੇਜ ਸਿੰਘ ਨੇ, ਜੋ ਕਿ ਬਾਹਮਣਵਾਲ ਦਾ ਰਹਿਣ ਵਾਲਾ, ਉਸ ਨੇ ਦੱਸਿਆ ਕਿ ਹੁਣ gagandeep kaur ਦੇ ਨਾਲ ਰੋਜ਼ਾਨਾ ਇਸ ਦੇ ਸਹੁਰੇ ਪਰਿਵਾਰ ਵਾਲੇ ਤੇ ਜਸਪ੍ਰੀਤ ਸਿੰਘ ਝਗੜਾ ਕਰਦਾ, ਘਰ ਦੇ ਵਿੱਚ ਤਣਾਅ ਬਣਿਆ ਰਹਿੰਦਾ।
ਤੇ ਜਸਪ੍ਰੀਤ ਨੂੰ ਘਰ ਦੇ ਖਰਚੇ ਲਈ ਪੈਸੇ ਵੀ ਨਹੀਂ ਦਿੱਤੇ ਜਾਂਦੇ ਸੀ। ਜੋ ਜ਼ਮੀਨ ਦਾ ਠੇਕਾ ਸੀ, ਉਸ ਵਿੱਚੋਂ ਵੀ ਉਸ ਨੂੰ ਕੁਝ ਨਹੀਂ ਦਿੱਤਾ ਜਾਂਦਾ ਸੀ। ਹੁਣ gagandeep kaur ਬੈਂਕ ਦੇ ਵਿੱਚ ਨੌਕਰੀ ਕਰਦੀ ਹੈ। ਉਸ ਨੂੰ ਲੱਗਦਾ ਕਿ ਘਰ ਚਲਾਉਣ ਵਾਸਤੇ ਕੁਝ ਨਾ ਕੁਝ ਤਾਂ ਕਰਨਾ ਹੀ ਪਵੇਗਾ। gagandeep kaur ਦੀ ਉਮਰ ਲਗਭਗ ਉਨਤਾਲੀ ਚਾਲੀ ਸਾਲ ਸੀ। ਹੁਣ ਉਹ ਨੌਕਰੀ ਕਰਨ ਲੱਗਦੀ ਆ, ਆਪਣੇ ਘਰ ਦਾ ਗੁਜ਼ਾਰਾ ਕਰਨ ਲੱਗਦੀ ਹੈ, ਜ਼ਿੰਦਗੀ ਚੱਲਦੀ ਰਹਿੰਦੀ ਹੈ। ਪਰ ਹੁਣ ਇਹਨਾਂ ਦੇ ਘਰ ਦੇ ਵਿੱਚ ਇੱਕ ਗੱਲ ਦਾ ਹੋਰ ਝਗੜਾ ਹੋ ਗਿਆ ਸੀ। ਪਹਿਲਾਂ ਵੀ ਜ਼ਮੀਨ ਨੂੰ ਲੈ ਕੇ gagandeep kaur ਅਤੇ ਜਸਪ੍ਰੀਤ ਤੇ ਉਸ ਦੇ ਸਹੁਰਿਆਂ ਦੇ ਨਾਲ ਇਹਨਾਂ ਦੀ ਲੜਾਈ ਹੁੰਦੀ ਰਹਿੰਦੀ ਸੀ, ਝਗੜਾ ਹੁੰਦਾ ਰਹਿੰਦਾ ਸੀਗਾ। ਹੁਣ gagandeep kaur ਨੂੰ ਪਤਾ ਲੱਗਦਾ ਹੈ ਕਿ ਜੋ ਉਸ ਦੇ ਸਹੁਰਾ ਪਰਿਵਾਰ ਵਾਲੇ ਨੇ, ਜੋ ਕਿ ਬਲਤੇਜ ਸਿੰਘ ਉਸ ਦੇ ਭਰਾ ਨੇ ਦੱਸੀ ਗੱਲ ਕਿ ਉਸ ਦੇ ਸਹੁਰਾ ਪਰਿਵਾਰ ਵਾਲੇ ਨੇ ਤੇ ਜਸਪ੍ਰੀਤ ਸਿੰਘ ਹੈ, ਉਹ ਜ਼ਮੀਨ ਦੇ ਵਿੱਚੋਂ ਮਿੱਟੀ ਚੁਕਾਉਣ ਦੀ ਗੱਲ ਕਰਦੇ ਨੇ। ਛੇ ਲੱਖ ਰੁਪਏ ਦੇ ਵਿੱਚ ਜ਼ਮੀਨ ਵਿੱਚੋਂ ਮਿੱਟੀ ਚੁਕਾਉਣੀ ਹੈ। ਪਰ gagandeep kaur ਨੂੰ ਪਤਾ ਸੀ ਕਿ ਉਸ ਦੇ ਅੱਗੇ ਦੋ ਬੇਟੇ ਨੇ ਤੇ ਕੱਲ੍ਹ ਨੂੰ ਇਹ ਜ਼ਮੀਨ ਉਹਨਾਂ ਦੇ ਕੋਲ ਆਉਣੀ ਹੈ, ਤੇ ਉਸ ਨੇ ਕਿਹਾ ਕਿ ਜੇ ਤੁਸੀਂ ਜ਼ਮੀਨ ਦੇ ਵਿੱਚੋਂ ਮਿੱਟੀ ਚੁਕਾ ਦੇਵੋਗੇ ਤਾਂ ਆਪਣੀ ਜ਼ਮੀਨ ਨੂੰ ਕੌਣ ਲਵੇਗਾ, ਜ਼ਮੀਨ ਦੀ ਵੈਲਿਊ ਘਟ ਜਾਵੇਗੀ। ਛੇ ਲੱਖ ਰੁਪਏ ਪਿੱਛੇ ਕੱਲ੍ਹ ਨੂੰ ਆਪਣੀ ਜ਼ਮੀਨ ਕਿਸੇ ਨੇ ਠੇਕੇ ਤੇ ਵੀ ਨਹੀਂ ਲੈਣੀ। ਇਸ ਗੱਲ ਨੂੰ ਲੈ ਕੇ ਝਗੜਾ ਹੁੰਦਾ, ਤਕਰਾਰ ਹੁੰਦੀ। ਹੁਣ ਇਹ ਕੈਸ ਕੈਸ ਬਹੁਤ ਜ਼ਿਆਦਾ ਵੱਧ ਗਈ ਸੀ। gagandeep kaur ਦੇ ਭਰਾ ਬਲਤੇਜ ਸਿੰਘ ਅਨੁਸਾਰ gagandeep kaur ਦਾ ਸਹੁਰਾ, ਸੱਸ ਅਤੇ ਜੇਠ, ਉਹਨਾਂ ਦੇ ਨਾਲ gagandeep kaur ਦੀ ਬਹੁਤ ਜ਼ਿਆਦਾ ਬਹਿਸ ਹੋ ਜਾਂਦੀ ਹੈ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤੁਸੀਂ ਜ਼ਮੀਨ ਦੀ ਪੱਟੀ ਮੇਸ ਕਰ ਰਹੇ ਹੋ। ਜੇ ਜ਼ਮੀਨ ਦੇ ਵਿੱਚੋਂ ਮਿੱਟੀ ਚੱਕੀ ਗਈ ਤਾਂ ਜ਼ਮੀਨ ਦਾ ਮੁੱਲ ਖਤਮ ਹੋ ਜਾਏਗਾ, ਇਸ ਨੂੰ ਕਿਸੇ ਨੇ ਵੀ ਠੇਕੇ ਤੇ ਨਹੀਂ ਲੈਣਾ। ਇਹਨਾਂ ਦੇ ਵਿੱਚ ਤਕਰਾਰ ਹੁੰਦੀ ਹੈ ਤੇ ਇਹ ਤਕਰਾਰ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਹੁਣ ਜੋ ਸਹੁਰਾ, ਸੱਸ ਅਤੇ ਜੇਠ ਸੀ, ਉਹ ਜਸਪ੍ਰੀਤ ਕੋਲ ਜਾਂਦੇ ਨੇ, ਜਸਪ੍ਰੀਤ ਸਿੰਘ ਨੂੰ ਕਹਿੰਦੇ ਨੇ ਕਿ ਤੇਰੀ ਘਰਵਾਲੀ ਸਾਨੂੰ ਐਦਾਂ ਕਹਿ ਰਹੀ ਹੈ। ਹੁਣ ਇਹ ਤਕਰਾਰ ਹੁੰਦੀ ਹੁੰਦੀ ਜਸਪ੍ਰੀਤ ਸਿੰਘ ਦੇ ਕੰਨਾਂ ਦੇ ਵਿੱਚ ਪੈਂਦੀ ਹੈ। ਜਸਪ੍ਰੀਤ ਸਿੰਘ ਨੂੰ ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੇਰੀ ਘਰਵਾਲੀ ਸਾਡੇ ਨਾਲ ਲੜਦੀ ਹੈ ਤੇ ਜੋ ਆਪਾਂ ਨੂੰ ਛੇ ਲੱਖ ਰੁਪਈਆ ਖੇਤ ਦੇ ਵਿੱਚੋਂ ਮਿੱਟੀ ਚੁਕਾਉਣ ਤੇ ਮਿਲਣਾ ਹੈ, ਉਹ ਉਸ ਨੇ ਨਹੀਂ ਲੈਣ ਦੇਣਾ, ਕਿਉਂਕਿ ਉਹ ਕਹਿ ਰਹੀ ਹੈ ਕਿ ਮੈਂ ਖੇਤ ਵਿੱਚੋਂ ਮਿੱਟੀ ਨਹੀਂ ਚੁਕਾਉਣ ਦੇਵਾਂਗੀ। ਤੇ ਹੁਣ ਜੋ ਜਸਪ੍ਰੀਤ ਸਿੰਘ ਹੁੰਦਾ ਹੈ, ਜੋ ਕਿ ਨਸ਼ੇ ਦਾ ਆਦੀ ਹੋ ਚੁੱਕਿਆ ਹੁੰਦਾ ਹੈ, ਉਸ ਦਾ ਨਸ਼ਾ ਕੀਤਾ ਹੁੰਦਾ ਹੈ, ਉਹ gagandeep kaur ਆਪਣੀ ਪਤਨੀ ਕੋਲ ਖੇਤ ਦੇ ਵਿੱਚ ਆ ਜਾਂਦਾ ਹੈ ਤੇ ਉਸ ਦੇ ਨਾਲ ਝਗੜਾ ਕਰਨ ਲੱਗਦਾ ਹੈ, ਉਸ ਦੇ ਨਾਲ ਬਹਿਸ ਕਰਨ ਲੱਗਦਾ ਹੈ। ਇਸੇ ਗੱਲ ਤੇ ਹੀ ਬਹਿਸ ਚੱਲਦੀ ਰਹਿੰਦੀ ਹੈ ਕਿ ਖੇਤ ਵਿੱਚੋਂ ਮਿੱਟੀ ਚੱਕਣੀ ਆ ਜਾਂ ਨਹੀਂ ਚੱਕਣੀ। gagandeep kaur ਕਹਿ ਰਹੀ ਸੀ ਕਿ ਨਹੀਂ ਚੁਕਾਉਣੀ, ਪਰ ਜੋ ਜਸਪ੍ਰੀਤ ਸਿੰਘ ਸੀ ਉਹ ਕਹਿ ਰਿਹਾ ਸੀ ਕਿ ਚੁਕਾਉਣੀ ਹੈ, ਕਿਉਂਕਿ ਇਸ ਦੇ ਬਦਲੇ ਉਹਨਾਂ ਨੂੰ ਛੇ ਲੱਖ ਰੁਪਈਆ ਮਿਲਣਾ ਸੀ। ਇਹ ਬਹਿਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਜਸਪ੍ਰੀਤ ਸਿੰਘ ਵੱਲੋਂ ਆਪਣੀ ਪਤਨੀ gagandeep kaur ਦੇ ਗਲ ਦੇ ਵਿੱਚ ਜੋ ਚੁੰਨੀ ਪਾਈ ਹੁੰਦੀ ਹੈ, ਉਸ ਨਾਲ ਹੀ ਉਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ ਤੇ ਗਲ ਉਦੋਂ ਤੱਕ ਘੁੱਟਿਆ ਜਾਂਦਾ ਹੈ ਜਦੋਂ ਤੱਕ gagandeep kaur ਦੀ ਮੌਤ ਨਹੀਂ ਹੋ ਜਾਂਦੀ। ਹੁਣ gagandeep kaur ਨੂੰ ਉਸ ਦਾ ਹੀ ਪਤੀ ਜਸਪ੍ਰੀਤ ਸਿੰਘ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ, ਉਸ ਦੀ ਹੱਤਿਆ ਕਰ ਦਿੰਦਾ ਹੈ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਮੌਕੇ ਤੇ ਆਉਂਦੀ ਹੈ, ਬਾਡੀ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਹੁਣ ਜੋ ਪੁਲਿਸ ਹੈ, ਪੁਲਿਸ ਵੱਲੋਂ ਬਲਤੇਜ ਸਿੰਘ gagandeep kaur ਦੇ ਭਰਾ ਦੇ ਬਿਆਨਾਂ ਦੇ ਅਨੁਸਾਰ ਇਹਨਾਂ ਉੱਪਰ, ਸਹੁਰੇ ਪਰਿਵਾਰ ਉੱਪਰ, ਜਸਪ੍ਰੀਤ ਸਿੰਘ ਉੱਪਰ ਐਫ ਆਈ ਆਰ ਦਰਜ ਕਰ ਲਿੱਤੀ ਗਈ ਹੈ ਤੇ ਜੋ ਜਸਪ੍ਰੀਤ ਹੈ ਉਹ ਫਰਾਰ ਦੱਸਿਆ ਜਾ ਰਿਹਾ ਹੈ ਤੇ ਪੁਲਿਸ ਵਾਲਿਆਂ ਦਾ ਕਹਿਣਾ ਕਿ ਜਲਦ ਹੀ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਅਤੇ ਜੋ ਬਣਦੀ ਸਜ਼ਾ ਗੀ ਉਸ ਨੂੰ ਦਿਵਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ, ਪਰ ਜੋ ਇਹ ਹੋਇਆ ਬਹੁਤ ਹੀ ਜ਼ਿਆਦਾ ਬੁਰਾ ਹੋਇਆ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਪਰਿਵਾਰ ਨੇ ਇੱਕ kabaddi ਖਿਡਾਰੀ ਦੇ ਨਾਲ ਆਪਣੀ ਬੇਟੀ ਦਾ ਵਿਆਹ ਕੀਤਾ ਤੇ ਉਹਨਾਂ ਨੂੰ ਲੱਗਿਆ ਕਿ ਇਹ ਮੁੰਡਾ ਨਸ਼ੇ ਤੋਂ ਰਹਿਤ ਹੋਵੇਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੋ ਨਸ਼ਾ ਗਾ ਬੜੀ ਨਾਮੁਰਾਦ ਚੀਜ਼ ਹੈ, ਇਹ ਕਦੇ ਵੀ ਕਿਤੇ ਵੀ ਕਿਸੇ ਨੂੰ ਵੀ ਆਪਣੀ ਗ੍ਰਿਫਤ ਦੇ ਵਿੱਚ ਲੈ ਸਕਦਾ ਹੈ। ਤੇ ਨਸ਼ਾ ਫਿਰ ਜਦੋਂ ਇੱਕ ਵਾਰ ਬੰਦੇ ਦੇ ਖੂਨ ਦੇ ਵਿੱਚ ਜਾ ਕੇ ਮਿਲ ਜਾਂਦਾ ਹੈ, ਉਸ ਦੀਆਂ ਨਾੜਾਂ ਦੇ ਵਿੱਚ ਚਲਿਆ ਜਾਂਦਾ ਹੈ ਤੇ ਫਿਰ ਛੇਤੀ ਛੇਤੀ ਉਸ ਦਾ ਖਹਿੜਾ ਨਹੀਂ ਛੁੱਟਦਾ। ਕਈ ਵਾਰ ਤਾਂ ਫਿਰ ਉਸ ਦਾ ਮਰ ਕੇ ਖਹਿੜਾ ਛੁੱਟਦਾ ਹੈ, ਜਾਂ ਫਿਰ ਜਿਵੇਂ ਇਸ ਕੇਸ ਦੇ ਵਿੱਚ ਜਸਪ੍ਰੀਤ ਸਿੰਘ ਨੇ ਨਸ਼ੇ ਦੇ ਵਿੱਚ ਆਪਣੀ ਹੀ ਪਤਨੀ gagandeep kaur ਦੀ ਹੱਤਿਆ ਕਰ ਦਿੱਤੀ। ਉਸ ਨੇ gagandeep kaur ਦੀ ਤਾਂ ਹੱਤਿਆ ਕਰ ਹੀ ਦਿੱਤੀ ਤੇ ਆਪਣੀ ਵੀ ਜ਼ਿੰਦਗੀ ਬਰਬਾਦ ਕਰ ਲਈ ਤੇ ਜੋ ਛੋਟੇ-ਛੋਟੇ ਬੱਚੇ ਆ ਉਹਨਾਂ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।